ਚੰਡੀਗੜ੍ਹ 에어ਪੋਰਟ ਤੇ ਸ਼ਹੀਦ ਅਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਹੈ ਪੰਜਾਬ ਦੀ ਭਾਜਪਾ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ 10 ਸਾਲ ਤੁਸੀਂ ਅਕਾਲੀਆਂ ਵਾਲ ਸੱਤਾ 'ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ 에어ਪੋਰਟ ਹੈ ਮੋਹਾਲੀ ਦਾ ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਚਾਹੀਦਾ ਕਿਉਂਕਿ ਬੀਜੇਪੀ ਵਾਲੇ ਚਾਹੁੰਦੇ ਸੀ ਕਿ ਮੰਗਲ ਸਿੰਘ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ ਉਹਦੇ ਨਾਂ ਤੇ ਨਾਮਕਰਨ ਹੋਵੇ ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ ਐਫਰਟ ਸਦਕਾ ਅੱਜ ਮੁਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਤੇ ਰੱਖਿਆ ਗਿਆ ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜਮ ਭਗਤ ਸਿੰਘ ਦੀ ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਹੈ ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ ਤੁਹਾਡਾ ਦੋਗਲਾ ਤੇ ਦੁਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ ਤੁਸੀਂ ਉਹ ਲੋਕ ਹੋ ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿਹੜ ਸੀ ਤੁਸੀਂ ਉਹ ਲੋਕ ਹੋ ਬੀਜੇਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੇ ਵਿਰੋਧ ਚ ਗਵਾਹियां ਦਿੰਦੇ ਰਹੇ ਅੱਜ ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਉਦਘਾਟਨ ਨੂੰ ਲੈ ਕੇ ਰੌਲਾ ਰੱਪਾ ਪਾ ਰਹੇ ਹੋ ਤੁਹਾਨੂੰ ਤੇ ਇਸ ਨਾਮ ਤੇ ਵੀ ਦਰਾਸ ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚੀਰਾ ਐ ਐਂਟੀ ਪੰਜਾਬ ਐਂਟੀ ਭਗਤ ਸਿੰਘ ਉਹਨੂੰ ਚੰਗੀ ਤਰ੍ਹਾਂ ਜਾਣਦੇ ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਂਦਾ ਚੰਡੀਗੜ੍ਹ 에어ਪੋਰਟ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਜਿਹੜੀ ਭਾਜਪਾ ਹੁਣ ਰੌਲਾ ਪਾ ਰਹੀ ਐ ਪੰਜਾਬ ਦੀ ਭਾਜਪਾ ਇਹਨਾਂ ਨੂੰ ਪੁੱਛਣਾ ਚਾਹੁੰਨਾ ਹੈ ਕਿ 10 ਸਾਲ ਤੁਸੀਂ ਅਕਾਲੀਵਾਲ ਸੱਤਾ ਚ ਰਹੇ ਹੋ ਔਰ ਤੁਸੀਂ ਪੰਗਾ ਪਾਈ ਛੱਡਿਆ ਸੀ ਕਿ ਚੰਡੀਗੜ੍ਹ ਜਿਹੜਾ 에어ਪੋਰਟ ਹੈ ਮੋਹਾਲੀ ਦਾ ਉਹਦਾ ਨਾਂ ਭਗਤ ਸਿੰਘ ਨਹੀਂ ਰੱਖਣਾ ਚਾਹੀਦਾ ਕਿਉਂਕਿ ਭਾਜਪਾ ਵਾਲੇ ਚਾਹੁੰਦੇ ਸੀ ਕਿ ਮੰਗਲ ਸਿੰਘ ਜਿਹੜਾ ਹਰਿਆਣਾ ਭਾਜਪਾ ਦਾ ਲੀਡਰ ਹੈ ਉਹਦੇ ਨਾਂ ਤੇ ਨਾਮਕਰਨ ਹੋਵੇ ਤੇ ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਿੰਮਤ ਸਦਕਾ ਐਫਰਟ ਸਦਕਾ ਅੱਜ ਮੋਹਾਲੀ ਇੰਟਰਨੈਸ਼ਨਲ 에어ਪੋਰਟ ਦਾ ਨਾਂ ਸ਼ਹੀਦ ਆਜਮ ਤੇ ਨਾਂ ਤੇ ਰੱਖਿਆ ਗਿਆ ਨਾਲ ਨਾਲ ਉੱਥੇ ਮੂਰਤੀ ਸਥਾਪਿਤ ਕੀਤੀ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹਦਾ ਬਹੁਤ ਜਲਦੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਉਦਘਾਟਨ ਵੀ ਕਰਨਾ ਉਸ ਮੂਰਤੀ ਨੂੰ ਲੈ ਕੇ ਜਿਹੜੇ ਡਰਾਮੇ ਹੁਣ ਪੰਜਾਬ ਭਾਜਪਾ ਕਰ ਰਹੀ ਹੈ ਤੁਹਾਡਾ ਦੋਗਲਾ ਤੇ ਦੋਹਰਾ ਮਾਪਦੰਡ ਪੰਜਾਬ ਦੇ ਲੋਕ ਭੁੱਲੇ ਨਹੀਂ ਹੋ ਤੁਸੀਂ ਉਹ ਲੋਕ ਹੋ ਪਹਿਲਾਂ ਤੁਹਾਨੂੰ ਭਗਤ ਸਿੰਘ ਦੇ ਨਾਂ ਤੋਂ ਵੀ ਚਿਹੜ ਸੀ ਤੁਸੀਂ ਉਹ ਲੋਕ ਹੋ ਬੀਜੇਪੀ ਵਾਲਿਓ ਜਿਹੜੇ ਆਜ਼ਾਦੀ ਦੀ ਲੜਾਈ ਦੇ ਸਮੇਂ ਸ਼ਹੀਦੇ ਆਜਮ ਭਗਤ ਸਿੰਘ ਦੇ ਵਿਰੋਧ ਚ ਗਵਾਹਾਂ ਦਿੰਦੇ ਰਹੇ ਅੱਜ ਕਿਹੜੇ ਮੂ ਨਾਲ ਤੁਸੀਂ ਸ਼ਹੀਦੇ ਆਜਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਉਦਘਾਟਨ ਨੂੰ ਲੈ ਕੇ ਰੌਲਾ ਰਪਾ ਪਾ ਰਹੇ ਹੋ ਤੁਹਾਨੂੰ ਇਸ ਨਾਮ ਤੇ ਵੀ ਇਤਰਾਸ ਹੈ ਤੁਹਾਨੂੰ ਭਗਤ ਸਿੰਘ ਨਾਲ ਨਫ਼ਰਤ ਹੈ ਔਰ ਪੰਜਾਬ ਦੇ ਲੋਕ ਬੀਜੇਪੀ ਦੇ ਜਿਹੜੇ ਅਸਲੀ ਚੀਰਾ ਐਂਟੀ ਪੰਜਾਬ ਐਂਟੀ ਭਗਤ ਸਿੰਘ ਉਹਨੂੰ ਚੰਗੀ ਤਰ੍ਹਾਂ ਜਾਣਦੇ ਤੁਹਾਡੇ ਡਰਾਮਿਆਂ ਦਾ ਪੰਜਾਬ ਦੇ ਲੋਕਾਂ ਤੇ ਕੋਈ ਫਰਕ ਨਹੀਂ ਪੈਂਦਾ